ਪ੍ਰੋਪਰ ਰੋਡ ਤੇ ਪਾਰਕ ਪਲਾਜ਼ਾ ਵਿੱਚ ਕਾਂਗਰਸ ਆਗੂਆਂ ਦੀ ਅਹਿਮ ਮੀਟਿੰਗ ਹੋਈ ਜਿਸ ਵਿੱਚ ਕਾਂਗਰਸ ਦੇ ਸੂਬਾ ਪ੍ਰਧਾਨ ਅਤੇ ਲੁਧਿਆਣੇ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਬੜਿੰਗ ਨੇ ਕਿਹਾ ਕਿ ਜੂਤ ਕਾਂਗਰਸ ਵੱਲੋਂ ਅੱਜ ਜਿਸ ਤਰ੍ਹਾਂ ਵਰਕਰਾਂ ਲਈ ਕੈਂਪ ਲਗਾਇਆ ਗਿਆ ਆਉਣ ਵਾਲੇ ਸਮੇਂ ਵਿੱਚ ਬਲਾਕ ਪੱਧਰ ਤੇ ਅਜਿਹੇ ਕੈਂਪ ਲਗਾਏ ਜਾਣਗੇ ਬੜਿੰਗ ਨੇ ਇਹ ਵੀ ਕਿਹਾ ਕਿ ਏਡੀ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸੂ ਖਿਲਾਫ ਗਲਤ ਕਾਰਵਾਈ ਕੀਤੀ ਹੈ ਜਿਸ ਕੇਸ ਵਿੱਚ ED ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਉਸ ਕੇਸ ਵਿੱਚ ਪਹਿਲਾਂ ਹੀ 7 ਮਹੀਨੇ ਜੇਲ੍ਹ ਵਿੱਚ ਰਹਿ ਚੁੱਕੇ ਨੇ ਪਰ ED ਉਹਨਾਂ ਕਿਸ ਤਰ੍ਹਾਂ ਨੂੰ ਜਾਂਚ ਦੇ ਆਧਾਰ 'ਤੇ ਵਰਤ ਕੇ ਕਾਰਵਾਈ ਕਰ ਰਹੀ ਹੈ ਲੁਧਿਆਣੇ ਤੋਂ ਸ੍ਰਿੰਦਰ ਸਿੰਦੇ ਦੀ ਰਿਪੋਰਟ ਅੱਜ ਸਾਡਾ ਯੂਥ ਕਾਂਗਰਸ ਦਾ ਟਰੇਡਿੰਗ ਕੈਪਟਨ ਹੈ ਔਰ ਮੈਂ तमाम ਸਾਡੇ ਯੂਥ ਕਾਂਗਰਸ ਦੇ عہدੇਦਾਰ ਜਿਹੜੇ ਨੇ ਉਹਨਾਂ ਨੂੰ ਵਧਾਈ ਦੇਣਾ ਹੈ ਇਸ ਗੱਲ ਦੀ ਔਰ ਸਾਡਾ ਜਿਹੜਾ ਨੌਜਵਾਨ ਹੈ ਉਹ ਟ੍ਰੇਨਿੰਗ ਲੈ ਕੇ ਜਾਏਗਾ ਜਦੋਂ ਟ੍ਰੇਨਿੰਗ ਲੈ ਕੇ ਜਾਂਦਾ ਹੈ ਤਾਂ ਫਿਰ ਉਹ نیچے ਜਾ ਕੇ ਬੂਥ ਸਤਰ ਤੇ ਕਿਸ ਤਰ੍ਹਾਂ ਅਸੀਂ ਨੌਜਵਾਨਾਂ ਨੂੰ ਆਪਣੇ ਨਾਲ ਹੋਰ ਜੋੜਨਾ ਔਰ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ ਉਹ ਫਿਰ ਕੰਮ ਕਰੇਗਾ ਸੋ ਬਹੁਤ ਸਾਰੀਆਂ ਗੱਲਾਂ ਜਿਹੜਾ ਨਵਾਂ ਯੂਥ ਸਾਡੇ ਇੰਡਕਟ ਹੁੰਦਾ ਹੈ ਪਾਰਟੀ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਪਾਰਟੀ ਦੀ ਪਾਰਟੀ ਲਾਈਨ ਬਾਰੇ ਜਾਂ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਪਾਰਟੀ ਦੀ ਵਿਚਾਰਾ ਬਾਰੇ ਪਾਰਟੀ ਦੀ ਸੋਚ ਬਾਰੇ ਆਈਡੋਲੋਜੀ ਬਾਰੇ ਕਈ ਵਾਰੀ ਵਕੀਫੀਅਤ ਨਹੀਂ ਹੁੰਦੀ ਸੋ ਇਸ ਟ੍ਰੇਨਿੰਗ ਕੈਂਪ ਦੇ ਨਾਲ ਬਹੁਤ ਸਾਰੀ ਸਟਰੈਂਥ ਹੈ ਜਿਹੜੀ ਉਹ ਸਾਡੇ ਨੌਜਵਾਨ ਨੂੰ ਔਰ ਯੂਥ ਕਾਂਗਰਸ ਨੂੰ ਮਿਲਦੀ ਹੈ ਸੋ ਇਹੋ ਜਿਹੇ ਜਿਹੜੇ ਸ਼ਿਵਰ ਹੈ ਇਹ ਲੱਗਦੇ ਰਹਿਣੇ ਚਾਹੀਦੇ ਪਹਿਲਾਂ ਕਾਂਗਰਸ ਪਾਰਟੀ ਦੇ ਵੀ ਕਾਫੀ ਲੱਗਦੇ ਹੁੰਦੇ ਸੀ ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵੀ ਆਪਣੇ ਬਲਾਕ ਸਤਰ ਤੇ ਸ਼ਿਵਰ ਲਾ ਕੇ ਆਪਣੇ ਕਾਰਜਕਰਤਾ ਨੂੰ ਟ੍ਰੇਨਿੰਗ ਦੇਣਾ ਭਾਰਤ ਪੂਸ਼ਣ ਆਸ਼ੂ ਜਿਹੜੇ ਹੈਗੇ ਨੇ ਇਸ ਸਮੇਂ ਈਦੀ ਰਾਤ ਤੇ ਦੇ ਉਸ ਤੋਂ ਬਾਅਦ ਹਜੇ ਤੱਕ ਕੀ ਕਾਂਗਰਸ ਦਾ ਸਟੈਂਡ ਹੈ ਪਾਰਟੀ ਕੀ ਕਰ ਰਹੀ ਹੈ ਇਹਦੀ ਗਤੀਵਿਧੀ ਦੇਖੋ ਗੱਲ ਇਹ ਹੈ ਕਿ ਭਾਰਤ ਪੂਸ਼ਣ ਆਸ਼ੂ ਜੀ ਨਾਲ ਜ਼ਾستی ਹੋਈ ਹੈ ਮੈਂ ਸਮਝਦਾ ਹਾਂ ਅਲਰੇਡੀ ਜਿਹੜਾ ਕੇਸਾ ਦੇ ਵਿੱਚ ਉਹ 7 ਮਹੀਨੇ ਜੇਲ੍ਹ ਚ ਰਹਿ ਕੇ ਆਇਆ ਉਹਨਾਂ ਕੇਸਾਂ ਦੇ ਮਤਲਬਕੀ ਈਡੀ ਨੇ ਕੌਗਨੀਡੈਂਸ ਲਿਆ ਹੈ। ਔਰ ਈਡੀ ਨੇ ਕੌਗਨੀਡੈਂਸ ਲੈ ਕੇ ਭਾਰਤ ਪੂਸ਼ਣ ਆਸ਼ੀਰ ਜੀ ਨੂੰ ਜਿਹੜਾ ਪਹਿਲਾ ਸੱਮਣ ਤੇ ਉਹ ਗਏ ਉਹਨਾਂ ਨੇ ਉੱਥੇ ਉਹਨਾਂ ਨੂੰ ਸੱਮਣ ਤੇ ਸੱਧਿਆ ਸੀ। ਸੋ ਸੱਮਣ ਤੇ ਜਾਣ ਸਮੇਤ ਹੀ ਉਹਨਾਂ ਨੂੰ ਫੜ ਲਿਆ ਗਿਆ ਮੇਰੇ ਖਿਆਲ ਨਾਲ ਪੂਰੇ ਦੇਸ਼ ਤੇ ਵਿੱਚ ਪੂਰੇ ਦੇਸ਼ ਤੇ ਵਿੱਚ ਈਡੀ ਸੀਬੀਆਈ ਇਨਕਮ ਟੈਕਸ ਦਾ ਪਰਕੋਪ ਚੱਲ ਰਿਹਾ ਹੈ ਔਰ ਅਸੀਂ ਬਿਲਕੁਲ ਝੁਕਦੇ ਨਹੀਂ ਆ ਔਰ ਬਿਲਕੁਲ ਡਰਦੇ ਨਹੀਂ ਆ ਅਸੀਂ 101% ਸਾਰੀ ਕਾਂਗਰਸ ਪਾਰਟੀ ਆਸ਼ੂ ਜੀ ਦੇ ਨਾਲ ਹੈ ਔਰ ਅੱਜ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਸੋ ਮੇਰੇ ਕਹਿਣ ਦਾ ਮਤਲਬ ਕਿ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਪੂਰਾ ਕਾਂਗਰਸ ਪਾਰਟੀ ਦਾ ਪਰਿਵਾਰ ਪਰਦੇਸ਼ ਕਾਂਗਰਸ ਕਮੇਟੀ ਹਰ ਸਮੇਂ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੀਐਲ ਸਾਹਿਬ ਦਾ 올림픽 ਕਹਿੰਦੇ ਮੈਂ ਜਾਣ ਨਹੀਂ ਦੇ ਰਿਹਾ ਸੀਐਮ ਸਾਹਿਬ ਕਹਿੰਦੇ ਉਲਪਸੇ ਹੀ ਜਾਣਾ ਸੈਂਟਰ ਮਨਜੋਰੀ ਦੇ ਰਿਹਾ ਕਹਿੰਦੇ ਹਾਏ ਸੀਐਮ ਜਾਣ ਤਾਂ ਫੇਰ ਉਹ ਸੀਐਮ ਨੂੰ ਨਹੀਂ ਜਾਣ ਦੇ ਰਹੇ ਤਾਂ ਸੀਐਮ ਜਾ ਕੇ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਹਰ ਚ ਟਰਨਾ ਦੇਣ ਫਿਰ ਗ੍ਰਹਿ ਮੰਤਰੀ ਸਾਹਿਬ ਦੇ ਬਾਹਰ ਚ ਟਰਨਾ ਦੇਣ ਪਤਾ ਨਹੀਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕਿ ਉਹ ਜਾਣਾ ਨਹੀਂ ਚਾਹੁੰਦੇ ਇਹ ਤਾਂ ਮਾਨ ਸਾਹਿਬ ਦੀਆਂ ਮਾਨ ਸਾਹਿਬ ਹੀ ਜਾਣਦੇ ਐ ਸੱਚ ਕੀ ਐ ਕਿਉਂਕਿ ਬਹੁਤ ਵਾਰ ਇਹ ਹੋਇਆ ਵੀ ਗਵਰਨਰ ਸਾਹਿਬ ਨੂੰ ਚਿੱਠੀ ਕੋਜ ਹੋਰ ਲਿਖਤੀ ਬਿਆਨ ਕੋਜ ਹਰ ਦਿੱਤਾ ਐਕਚੁਅਲੀ ਕੀ ਪੋਜੀਸ਼ਨ ਐ ਇਹਰੇ ਬਾਰੇ ਤਾਂ ਵਿਦੇਸ਼ ਮੰਤਰਾਲੇ ਆ ਦੱਸ ਸਕਦਾ ਜਾਂ ਸੀਐਮ ਸਾਹਿਬ ਦੱਸ ਸਕਦੇ ਐ ਵੀ ਉਹੜਾ ਕਿਹੜੀ ਚਿੱਠੀ ਲਿਖੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਕੋਈ ਤਾਂ ਕਾਰਨ ਦੱਸਿਆ ਹੋ ਗਿਆ ਵੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਪੰਜਾਬ ਦੇ ਤਿੰਨ ਵੱਡੇ ਪ੍ਰੋਜੈਕਟ ਜਿਹੜੇ ਨੇ ਰੱਦ ਕੀਤੇ ਗਏ ਨੇ ਜਿਨ੍ਹਾਂ ਨੂੰ ਲੈ ਕੇ ਇਤੋਂ ਸੰਸਦ ਦੇ ਵਿੱਚ ਵੀ ਗੱਲ ਕੀਤੀ ਕਿਹੜੇ ਪ੍ਰੋਜੈਕਟ ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਨਹੀਂ ਕੀਤਾ ਗਿਆ ਫॉर योर ਇਨਫੋਰਮੇਸ਼ਨ ਮੈਂ ਦੱਸ ਦਿਆਂ ਡਿਲੇ ਪ੍ਰੋਜੈਕਟਸ ਹੈਗੇ ਨੇ ਮੈਂ ਗੜਿਕਰੀ ਸਾਹਿਬ ਨੂੰ ਇਸ ਇਸ਼ੂ ਸੇ ਜਲਦੀ ਮਿਲ ਰਹੇ ਆ ਸੋ ਮੈਨੂੰ ਨਹੀਂ ਲੱਗਦਾ ਕਿ ਹਜੇ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਕੀਤਾ ਗਿਆ ਇਸ ਤਰ੍ਹਾਂ ਦੀਆਂ ਤਿਆਰੀਆਂ ਕਿਉਂਕਿ ਸਲੋ ਚੱਲ ਰਹੇ ਨੇ ਜਿਹੜੇ ਜਿੰਨਾਂ ਕੋਲੇ ਟੈਂਡਰਸ ਨੇ ਉਹ ਛੱਡ ਗਏ ਨੇ ਕਿਉਂਕਿ ਕੁਝ ਜਿਹੜੀ ਲੈਂਡ ਆ ਉਹ ਕਵਾਇਰ ਕਰਨਾਸਤੇ ਪਈ ਹੈ ਜਿੰਮੇਦਾਰ ਜਿਹੜਾ ਕਿਸਾਨ ਉਹ ਪੈਸਾ ਵੱਧ ਮੰਗਦਾ ਹੈ ਜਿਹੜਾ ਐਨਐਚਏ ਉਹ ਪੈਸਾ ਦੇ ਨਹੀਂ ਆਰਬਿਟ੍ਰੇਸ਼ਨ ਕੋਲੇ ਕੇਸ ਗਿਆ ਹੋਇਆ ਸੋ ਇਹ ਕੇਸ ਚੱਲ ਰਿਹਾ ਹੈ ਹਜੇ ਕੋਈ ਰੱਦ ਨਹੀਂ ਹੋਇਆ ਔਰ ਮੈਂ 100% ਥੋੜਨਾ ਵਾਦਾ ਕੀਤਾ ਸੀ ਪ੍ਰੋਜੈਕਟ ਕੋਈ ਰੱਦ ਨਹੀਂ ਹੋਣ ਦਿਆਂਗਾ ਸਰ ਬਠਿੰਡੇ ਆਰਟੀ ਦੇ ਵਿੱਚ ਇੱਕ ਵੱਡਾ ਫਲਾਸਾ ਆਇਆ ਕਹਿੰਦੇ ਇੱਕ ਵੱਡੀ ਰੈਲੀ ਜਰੀਏ ਇਹ ਇਹ ਭਾਈ ਬਠਿੰਡੇ ਦੀ ਰੈਲੀ ਨਹੀਂ ਹੈ ਸਾਰੀਆਂ ਰੈਲੀਆਂ ਤੇ ਹੀ ਇਹ 5-5 ਕਰੋੜ ਰੁਪਏ ਦਾ ਲੋਕਾਂ ਦਾ ਪੈਸਾ ਜਿਹੜਾ ਉਹ ਖਰਚ ਕੀਤਾ ਗਿਆ ਹੈ ਯਾਨੀ ਕਿ ਲੋਕਾਂ ਦਾ ਟੈਕਸ ਮਨੀ ਉਸੀਂ ਦੇਖ ਲਓ ਉਸ ਮਗਰਲੇ 15 ਸਾਲਾਂ ਦੀ ਆਰਟੀਆਈ ਕੋਈ ਪਾ ਲਓ ਪੰਜਾਬ ਦੀ ਕਾਂਗਰਸ ਦਾ ਰਾਜ ਰਿਆ ਖਾਲੀਆਂ ਦਾ ਰਿਆ ਲੇਕਿਨ ਇੱਕ ਵੀ ਜਗ੍ਹਾ ਤੇ ਅਸੀਂ 5 ਕਰੋੜ ਰੁਪਈਆ ਨਹੀਂ ਸਰਕਾਰੀ ਰੈਲੀ ਚ ਕਿਤੇ ਖਰਚਾ ਹੋਣਾ ਇਹ ਪਹਿਲੀ ਪਾਰਟੀ ਹੈ ਕਿਉਂਕਿ ਇਹ ਬਦਲਾਵ ਹੈ ਮਾਨ ਸਾਹਿਬ ਦਾ ਸਰਦਾਰ ਪੰਜਾਬ ਪਰ ਦੋਨੋਂ ਕਿਸ ਤਰ੍ਹਾਂ ਦੀ ਆਵਾਜ਼ ਚਾਹੁੰਗੇ ਕਿ ਇਹਦੇ ਖਿਲਾਫ ਯਾਰ ਵਿੱਚ ਆਵਾਜ਼ ਚੱਕਤਾ ਰਹੇ ਜਨਤਾ ਨੂੰ ਪਤਾ ਹੈ ਇਸ ਕੱਲ ਦਾ 100% ਜਿਲ੍ਹਾ ਵਿਧਾਨ ਸਭਾ ਲੱਗੇਗੀ ਉਦੋਂ ਇਹਦੇ ਬਾਰੇ ਗੱਲ ਕਰਨਗੇ ਸਾਡੇ ਸੀਐਲਪੀ ਲੀਡਰ ਕਿ ਇਸ ਤਰ੍ਹਾਂ ਜਿਹੜਾ ਲੋਕਾਂ ਦਾ ਪੈਸਾ ਹੈ ਉਹਨੂੰ ਖਰਾਬ ਨਹੀਂ ਕੀਤਾ ਜਾ ਸਕਦਾ ਔਰ ਨਾ ਕੇਵਲੇ 5 ਕਰੋੜ ਇੱਥੇ ਖਰਾਬ ਕੀਤਾ ਹਜ਼ਾਰਾਂ ਕਰੋੜ ਰੁਪਇਆ ਹਿਟਿਆਰ ਬਾਜੀ ਤੇ ਖਰਾਬ ਕਰਤਾ ਔਰ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਤੋਂ ਬਾਹਰ ਸੂਬਿਆਂ 'ਚ ਜਾ ਕੇ ਰੈਲੀਆਂ ਕਰਕੇ ਔਰ ਜਿਹੜੇ ਆਹ ਰੋਡ ਸ਼ੋਅ ਕਰਕੇ ਉੱਥੇ ਖਰਾਬ ਕਰ ਦਿੱਤਾ ਗਿਆ ਧੰਨਵਾਦ ਧੰਨਵਾਦ ਜੀ